ਪਹਿਲੇ ਨੰਬਰ ਤੇ ਆਉਣਾ ਵੀ ਸਾਡੀ ਜੜੀ ਤੇਲ ਸਾਡੇ ਲੀਡਰਾਂ ਨੇ ਦਿੱਤਾ। ਪੰਜਾਬੀਓ, ਅੱਜ ਵੀ ਲੋੜ ਆ, ਜੇ ਸੰਭਲ ਸਕਦੇ ਤੇ ਪੰਜਾਬ ਸੰਭਾਲ ਲਓ। ਕੋਈ ਕਾਨੂੰਨ ਬਣਨਾ ਚਾਹੀਦਾ ਭਾਈ, ਉੱਥੋਂ ਜਿੰਨੇ ਬੰਦੇ ਆਉਣ। ਹੁਣ ਸਾਡੇ ਬੰਦੇ ਪਤਾ ਕਹਿੰਦੇ ਆ, ਇਦਾਂ ਦੇ ਫਿਰ ਸਾਡੇ ਵੀ ਯੂਪੀ 'ਚ ਜਾ ਕੇ ਬੈਠੇ ਆ, ਸਾਡੇ ਵੀ ਤੇ ਹਰਿਆਣੇ 'ਚ ਬੈਠੇ ਆ, ਸਾਡੇ ਵੀ ਤੇ ਉੱਥੇ ਬੈਠੇ ਆ। ਅਸੀਂ ਉਥੋਂ ਦੀ ਕੌਮ ਵਾਸਤੇ ਖਤਰਾ ਨਹੀਂ ਅਜੇ ਤੱਕ ਬਣੇ, ਕਿਉਂਕਿ ਅਸੀਂ ਘੱਟ ਗਿਣਤੀ ਆ ਤੇ ਉਹ ਵੱਧ ਗਿਣਤੀ ਆ। ਪੰਜਾਬ ਵੱਲ ਝਾਤੀ ਮਾਰੋ, ਉਹ ਵੱਧ ਗਿਣਤੀ ਹੁੰਦੇ ਜਾਂਦੇ ਆ ਤੇ ਤੁਸੀਂ ਘੱਟ ਗਿਣਤੀ ਹੁੰਦੇ ਜਾਂਦੇ ਜੇ। ਇੱਥੇ ਸੋਚਣ ਦਾ ਮੁੱਦਾ ਸੀ। ਅਸੀਂ ਜਿੰਨੇ ਮਰਜ਼ੀ ਯੂਪੀ 'ਚ ਚੱਲ ਜਾਈਏ, ਯੂਪੀ ਵਾਲੇ ਘਟਣ ਥੋੜਾ ਲੱਗੇ ਆ। ਜਿੱਦਣ ਉਹ ਘਟਣ ਲੱਗੇ, ਉਦਣ ਉਹ ਵੀ ਝੰਡਾ ਚੁੱਕਣਗੇ। ਅਜੇ ਨਹੀਂ ਉਹ ਕੁਝ ਵੀ ਕਹਿੰਦੇ। ਤੁਸੀਂ ਕੈਨੇਡਾ, ਅਮਰੀਕਾ ਜਾਂਦੇ ਜੇ, ਭਾਵੇਂ ਉਥੋਂ ਦੀ ਪੀਆਰ ਲੈ ਲਓ, ਭਾਵੇਂ ਉਥੋਂ ਦਾ ਗ੍ਰੀਨ ਕਾਰਡ ਲੈ ਲਓ, ਪਰ ਉਥੋਂ ਦੀਆਂ ਸਰਕਾਰਾਂ ਜਿੱਦਣ ਭੁਗਤਣਗੀਆਂ, ਆਪਣੇ ਗੋਰਿਆਂ ਦੇ ਹੱਕ 'ਚ ਜ਼ਿਆਦਾ ਭੁਗਤਣਗੀਆਂ, ਬਾਹਰੋਂ ਆਏ ਬੰਦਿਆਂ ਦੇ ਹੱਕ 'ਚ ਘੱਟ ਭੁਗਤਣਗੀਆਂ। ਉਹ ਵੀ ਕੰਮ ਮੇਨਟੇਨ ਜਿਹਾ ਰੱਖਦੇ ਆ, ਓਨੇ ਕੁ ਸੱਦਦੇ ਆ ਜਿੰਨੇ ਕੁ ਉਹਦੇ ਨਾਲ ਉਹ ਵੱਧ ਗਿਣਤੀ 'ਚ ਰਹਿਣ, ਘੱਟ ਗਿਣਤੀ 'ਚ ਨਾ ਹੋਣ। ਵੀ ਸੌ ਡੇਢ ਸੌ ਦੀ ਟਿਕਟ ਲਈ ਤੇ ਚੁੱਕ ਜੁੱਲੀ ਬਿਸਤਰਾ ਤੇ ਚੱਲ ਉਧਰ ਨੂੰ। ਆਵੇ ਕੋਈ ਜੀ ਸਦਕੇ ਆਵੇ, ਪਰ ਪੰਜਾਬੀਓ, ਕੁੱਟ ਮਾਰ ਮਸਲਾ ਨਹੀਂ ਹੈਗਾ, ਤੁਹਾਨੂੰ ਹੱਥੀਂ ਕੰਮ ਕਰਨੇ ਪੈਣਗੇ।